ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਹੁਤ ਸੱਜਣਾਂ ਵੱਲੋਂ ਇਹ ਚਿੰਤਾ ਜਤਾਈ ਜਾ ਰਹੀ ਹੈ ਕਿ ਪੰਜਾਬ ਆਖਿਰ ਕਿਸ ਦਿਸ਼ਾ ਵੱਲ ਵਧ ਰਿਹਾ ਹੈ। ਕੋਈ ਰੰਗਲਾ ਪੰਜਾਬ ਬਣਾਉਣ ਦਾ ਦਾਅਵਾ ਕਰਦਾ ਹੈ ਤੇ ਕੋਈ ਵਿਕਸਿਤ ਪੰਜਾਬ ਹੋਣ, ਕੋਈ ਨੌਜਵਾਨੀ ਨੂੰ ਮੋੜ ਲਿਆਉਣ ਦਾ ਦਮ ਭਰਦਾ ਹੈ ਤੇ ਕੋਈ ਘੁੱਗ ਵਸਦੇ ਘਰਾਂ ਦਾ। ਦਾਅਵੇ ਵੀ ਬਹੁਤ ਹਨ ਤੇ ਦਾਅਵੇਦਾਰ ਵੀ, ਪਰ ਫਿਰ ਵੀ ਹਾਲਾਤ ਦਿਨ ਬ ਦਿਨ ਖਰਾਬ ਹੀ ਹੋ ਰਹੇ ਹਨ। ਵਾਪਰ ਰਹੀਆਂ ਘਟਨਾਵਾਂ ਨੂੰ ਇੱਕ ਇੱਕ ਕਰਕੇ ਅਲੱਗ-ਅਲੱਗ ਦੇਖੀਏ ਤਾਂ ਸ਼ਾਇਦ ਇੰਨਾ ਖਤਰਨਾਕ ਨਹੀਂ ਲੱਗਦਾ, ਪਰ ਜੇ ਸਿਲਸਿਲੇਵਾਰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹ ਸਥਿਤੀ ਗੰਭੀਰ ਜਾਪਦੀ ਹੈ। ਮੰਗਲਵਾਰ ਨੂੰ ਖੁਫੀਆ ਏਜੰਸੀਆਂ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ ਕਿ ਅੰਤਰਰਾਸ਼ਟਰੀ ਸਰਹੱਦ ਤੋਂ pakistan ਦੀ ਖੁਫੀਆ ਏਜੰਸੀ ISI ਕੋਈ ਘੁਸਪੈਠ ਦੀ ਕੋਸ਼ਿਸ਼ ਕਰ ਸਕਦੀ ਹੈ, ਜਿਸ ਨਾਲ punjabpolice ਨੇ ਆਪਣੀਆਂ ਸੁਰੱਖਿਆ ਤਿਆਰੀਆਂ ਨੂੰ ਵਧਾ ਲਿਆ ਗਿਆ ਹੈ। ਇੱਕ ਸੀਨੀਅਰ ਪੁਲਿਸ ਅਧਿਕਾਰੀ ਦੇ ਦੱਸਣ ਮੁਤਾਬਕ ਇਹ ਅਲਰਟ ਮਿਲਟਰੀ ਇੰਟੈਲੀਜੈਂਸ ਵੱਲੋਂ ਆਇਆ ਹੈ ਕਿ ਕੁਝ ਵਿਰੋਧੀ ਤੱਤ, ਜਿਨ੍ਹਾਂ ਨੂੰ pakistan ਦੀ ISI ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ, ਉਹ ਪੰਜਾਬ ਦੇ ਰਸਤੇ pakistan ਤੋਂ ਭਾਰਤ ਦਾਖਲ ਹੋ ਸਕਦੇ ਨੇ ਤੇ ਇੱਥੇ ਕਿਸੇ ਵੀ ਫੌਜੀ ਟਿਕਾਣੇ ਦੇ ਉੱਤੇ ਹਮਲਾ ਕਰ ਸਕਦੇ ਹਨ। ਇਸ ਦੇ ਚਲਦਿਆਂ ਹੀ ਅਸੀਂ ਆਪਣੀ ਸੁਰੱਖਿਆ ਵਧਾ ਦਿੱਤੀ ਹੈ, ਹੋਰ ਚੁਕੰਨੇ ਹੋ ਗਏ ਹਾਂ। ਅਸੀਂ ਇਹਨਾਂ ਜਾਣਕਾਰੀਆਂ ਨੂੰ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਹਾਂ। ਅੰਤਰਰਾਸ਼ਟਰੀ ਸਰਹੱਦ ਤੋਂ ਪਠਾਨਕੋਟ ਵੱਲ ਜਾਣ ਵਾਲੇ ਰਸਤਿਆਂ ਤੇ ਨਾਕੇਬੰਦੀ ਕਰ ਦਿੱਤੀ ਗਈ ਹੈ। ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਹੋਰ ਜਿਹੜੇ ਵਾਧੂ ਸੁਰੱਖਿਆ ਦਸਤੇ ਨੇ, ਉਹ ਭੇਜੇ ਗਏ ਹਨ। ਪੰਜਾਬ ਦੇ ਵਿੱਚ ਕੋਈ ਵੀ ਅਜਿਹੇ ਵਾਕਿਆ ਨੂੰ ਰੋਕਣ ਦੇ ਲਈ BSF ਤੇ punjabpolice ਆਪਸੀ ਤਾਲਮੇਲ ਦੇ ਨਾਲ ਕੰਮ ਕਰ ਰਹੇ ਹਨ। ਇੱਥੇ ਇਹ ਯਾਦ ਦਿਵਾਉਣਾ ਵੀ ਜ਼ਰੂਰੀ ਹੈ ਕਿ ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ। 27 ਜੁਲਾਈ 2015 ਨੂੰ ਤਿੰਨ ਅੱਤਵਾਦੀ, ਜੋ ਕਿ ਭਾਰੀ ਅਸਲੇ ਦੇ ਨਾਲ ਲੈਸ ਸੀ, ਗੁਰਦਾਸਪੁਰ ਤੋਂ ਰਾਵੀ ਦੇ ਨੇੜਿਓਂ ਭਾਰਤ ਦੇ ਵਿੱਚ ਦਾਖਲ ਹੋਏ ਸੀ ਤੇ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ। ਪਹਿਲਾਂ ਇੱਕ ਕਾਰ ਅਗਵਾ ਕੀਤੀ ਗਈ ਸੀ, ਸੜਕ ਦੇ ਕਿਨਾਰੇ ਰੇਹੜੀ ਵਾਲੇ, ਫੜ੍ਹੀ ਵਾਲੇ ਤੇ ਗੋਲੀ ਚਲਾਈ ਗਈ ਸੀ। ਫਿਰ ਪੰਜਾਬ ਰੋਡਵੇਜ ਦੀ ਚਲਦੀ ਬੱਸ ਤੇ ਹਮਲਾ ਕੀਤਾ ਗਿਆ ਸੀ, ਕਈ ਸਵਾਰੀਆਂ ਜ਼ਖਮੀ ਹੋਈਆਂ ਸੀ ਤੇ ਆਖਿਰ ਵਿੱਚ ਉਹ ਦੀਨਾਨਗਰ ਪੁਲਿਸ ਸਟੇਸ਼ਨ ਦੇ ਵਿੱਚ ਦਾਖਲ ਹੋ ਗਏ ਸੀ। ਅੰਮ੍ਰਿਤਸਰ ਪਠਾਨਕੋਟ ਰੇਲਵੇ ਲਾਈਨ ਤੇ ਵੀ ਪੰਜ ਥਾਵਾਂ ਤੇ ਉਹਨਾਂ ਵੱਲੋਂ IED plant ਕੀਤੀਆਂ ਗਈਆਂ ਸਨ, ਜੋ ਕਿ ਬਾਅਦ ਦੇ ਵਿੱਚ ਨਾਕਾਮ ਕੀਤੀਆਂ ਗਈਆਂ। ਸੱਤ ਲੋਕ ਮਾਰੇ ਗਏ ਸੀ ਉਸ ਹਮਲੇ ਦੇ ਵਿੱਚ, ਤਿੰਨ ਸਿਵਲੀਅਨ ਸੀ ਤੇ ਚਾਰ ਪੁਲਿਸ ਵਾਲੇ।
120 ਘੰਟੇ ਗੋਲੀ ਚੱਲੀ ਸੀ ਔਰ ਇਸ ਗੋਲੀਬਾਰੀ ਤੋਂ ਬਾਅਦ ਤਿੰਨ ਅੱਤਵਾਦੀ ਮਾਰੇ ਗਏ ਸੀ। punjabpolice ਦੀ ਸਵਾਟ ਟੀਮ, ਫੌਜ ਅਤੇ NSG, national security guard, ਸਾਰਿਆਂ ਨੇ ਰਲ ਕੇ ਇਸ ਹਮਲੇ ਨੂੰ ਨਾਕਾਮ ਕੀਤਾ ਸੀ। ਇਸੇ ਤਰ੍ਹਾਂ ਹੀ 2 ਜਨਵਰੀ 2016 ਦੇ ਵਿੱਚ ਜੈਸ਼-ਏ ਮੁਹੰਮਦ ਦੇ ਹਥਿਆਰਬੰਦ ਅੱਤਵਾਦੀਆਂ ਨੇ ਪਠਾਨਕੋਟ ਦੇ ਏਅਰ ਫੋਰਸ ਬੇਸ ਤੇ ਹਮਲਾ ਕਰ ਦਿੱਤਾ ਸੀ। ਰਸਤੇ ਵਿੱਚ ਉਹ ਇੱਕ punjabpolice ਦੇ ਅਫਸਰ ਦੀ ਗੱਡੀ ਨੂੰ ਵੀ ਅਗਵਾ ਕਰਕੇ ਲੈ ਗਏ ਸੀ। ਕਈ ਦਿਨ ਉੱਥੇ ਵੀ ਗੋਲਾਬਾਰੀ ਚੱਲੀ ਸੀ ਤੇ ਕੌਂਬਿੰਗ ਆਪਰੇਸ਼ਨ 5 ਜਨਵਰੀ ਤੱਕ ਖਿੱਚਿਆ ਗਿਆ ਸੀ। ਇਸੇ ਹਮਲੇ ਦੇ ਵਿੱਚ ਵੀ 7 ਸੁਰੱਖਿਆ ਕਰਮੀ ਸ਼ਹੀਦ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਸੁਰੱਖਿਆ ਕਰਮੀ ਸੀ ਉਹ NSG ਦਾ ਵੀ ਸੀ, ਨੈਸ਼ਨਲ ਸਿਕਿਉਰਿਟੀ ਗਾਰਡ ਦਾ ਸੀ, ਜਿਹੜਾ ਕਿ ਇੱਕ ਬੰਬ ਨੂੰ, ਇੱਕ IED ਨੂੰ ਡਿਫਿਊਜ਼ ਕਰਦਾ ਹੋਇਆ ਬਾਅਦ ਵਿੱਚ ਧਮਾਕੇ ਦੇ ਵਿੱਚ ਮਾਰਿਆ ਗਿਆ ਸੀ। ਹੁਣ ਇਸ ਤੋਂ ਪਹਿਲਾਂ ਕੱਲ੍ਹ patiala ਦੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਅਰਬਨ ਅਸਟੇਟ patiala ਵਿਖੇ ਸਥਿਤ ਰਾਇਨ ਇੰਟਰਨੈਸ਼ਨਲ school ਸਮੇਤ ਜ਼ਿਲ੍ਹੇ ਦੇ ਕੁਝ ਹੋਰ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਸੀ। ਇਸ ਮਗਰੋਂ ਚੌਕਸ ਹੋਈ ਪੁਲਿਸ ਨੇ SSP Varun Sharma ਦੀ ਅਗਵਾਈ ਦੇ ਵਿੱਚ ਰਾਇਨ school ਪਹੁੰਚ ਕੇ school ਦੀ ਤਲਾਸ਼ੀ ਲਈ ਗਈ, ਪਰ ਕੋਈ ਵੀ ਇਤਰਾਜ਼ਯੋਗ ਵਸਤੂ ਬਰਾਮਦ ਨਹੀਂ ਹੋਈ। ਇਸ ਸੰਬੰਧੀ ਅਰਬਨ ਅਸਟੇਟ ਥਾਣੇ ਦੇ ਵਿੱਚ ਕੇਸ ਦਰਜ ਕਰਕੇ ਪੁਲਿਸ ਵੱਲੋਂ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਵੀ ਕੋਈ ਇਕੱਲੀ ਘਟਨਾ ਨਹੀਂ ਹੈ। ਤੁਹਾਨੂੰ ਯਾਦ ਹੋਵੇਗਾ ਇਸ ਤੋਂ ਪਹਿਲਾਂ ਜਲੰਧਰ ਦੇ ਸਕੂਲਾਂ ਦੇ ਵਿੱਚ ਵੀ ਇਸੇ ਤਰੀਕੇ ਨਾਲ ਧਮਕੀ ਭਰੀ ਈਮੇਲ ਮਿਲੀ ਸੀ। ਉਸ ਦੇ ਵਿੱਚ ਵੀ ਧਮਕੀ ਜਿਹੜੀ ਹੈ ਬੰਬ ਨਾਲ ਸਕੂਲਾਂ ਨੂੰ ਉਡਾਉਣ ਦੀ ਦਿੱਤੀ ਗਈ ਸੀ ਤੇ ਉਸ ਤੋਂ ਕੁਝ ਦਿਨ ਪਹਿਲਾਂ ਇਹੀ ਵਾਕਿਆ ਅੰਮ੍ਰਿਤਸਰ ਦੇ ਵਿੱਚ ਵੀ ਦੁਹਰਾਇਆ ਗਿਆ ਸੀ। ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਵੀ ਬੰਬ ਨਾਲ ਉਡਾਉਣ ਦੀ ਧਮਕੀ ਇਸੇ ਤਰੀਕੇ ਨਾਲ ਈਮੇਲ ਦੇ ਜ਼ਰੀਏ ਦਿੱਤੀ ਗਈ ਸੀ। ਤਿੰਨ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹ ਧਮਕੀਆਂ ਇੱਕ ਹਫ਼ਤੇ ਦੇ ਅੰਦਰ ਅੰਦਰ ਆ ਗਈਆਂ ਨੇ। ਪੁਲਿਸ ਵੱਲੋਂ ਛੁੱਟੀ ਕਰ ਦਿੱਤੀ ਗਈ, ਚੁਕੰਨੇ ਹੋਏ, ਤਲਾਸ਼ੀ ਲਈ ਗਈ, ਭਾਵੇਂ ਮਿਲਿਆ ਕੁਛ ਨਹੀਂ, ਪਰ ਇਸ ਨਾਲ ਤਣਾਅ ਜਿਹੜਾ ਹੈ ਸੂਬੇ ਦੇ ਵਿੱਚ, ਸੂਬੇ ਦੇ ਲੋਕਾਂ ਦੇ ਵਿੱਚ ਜ਼ਰੂਰ ਵੱਧ ਗਿਆ ਹੈ। ਭਾਵੇਂ ਕੋਈ ਬੰਬ ਨਹੀਂ ਮਿਲਿਆ ਸੀ, ਪਰ ਫਿਰ ਵੀ ਸੂਬੇ ਦੇ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਫੈਲਾਉਣ ਦੇ ਲਈ ਬੱਚਿਆਂ ਨੂੰ ਘਰ ਵਾਪਸ ਭੇਜੇ ਜਾਣ ਵਾਲੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਜਾਂ ਟੀਵੀ ਦੇ ਉੱਤੇ ਫਲੈਸ਼ ਹੋਈਆਂ, ਉਹੀ ਕਾਫੀ ਸਨ। ਇਹਨਾਂ ਧਮਕੀਆਂ ਤੇ ਸਿਆਸਤ ਜ਼ਰੂਰ ਸ਼ੁਰੂ ਹੋ ਗਈ ਹੈ, ਪਰ ਇਹਨਾਂ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ। ਤੁਹਾਨੂੰ ਯਾਦ ਹੋਣਾ ਕਿ ਇਸੇ ਤਰੀਕੇ ਨਾਲ ਕੁਝ ਸਮਾਂ ਪਹਿਲਾਂ ਦਿੱਲੀ ਦੇ ਵਿੱਚ ਵੀ ਕਈ ਸਕੂਲਾਂ ਨੂੰ ਇਸ ਤਰ੍ਹਾਂ ਦੀ ਧਮਕੀ ਭਰੇ ਈਮੇਲ ਆਏ ਸੀ। ਛਾਣਬੀਣ ਕੀਤੀ ਗਈ, ਲੱਭਿਆ ਕੁਝ ਨਹੀਂ, ਪਰ ਉਸ ਤੋਂ ਬਾਅਦ ਲਾਲ ਕਿਲੇ ਦੇ ਬਾਹਰ ਇੱਕ ਵੱਡਾ ਬੰਬ ਧਮਾਕਾ ਹੋ ਜਾਂਦਾ ਹੈ, ਜਿਸ ਦੇ ਨਾਲ ਸਾਰੀ ਦਿੱਲੀ ਦਹਿਲ ਗਈ ਸੀ।
ਹੁਣ ਇੱਥੇ ਇਹ ਜ਼ਿਕਰ ਕਰਨਾ ਵੀ ਲਾਜ਼ਮੀ ਹੈ ਕਿ ਸਕੂਲਾਂ ਤੋਂ ਪਹਿਲਾਂ ਇਸੇ ਤਰੀਕੇ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਇਸੇ ਤਰੀਕੇ ਨਾਲ ਧਮਕੀ ਭਰੀਆਂ ਈਮੇਲ ਆਈਆਂ ਸੀ, ਉੱਥੇ ਵੀ ਧਮਕੀਆਂ ਦਿੱਤੀਆਂ ਗਈਆਂ ਸੀ, ਪਰ ਹਾਲੇ ਤੱਕ punjabpolice ਵੱਲੋਂ ਇਸ ਦਾ ਖੁਲਾਸਾ ਨਹੀਂ ਕੀਤਾ ਗਿਆ ਕਿ ਉਹਨਾਂ ਧਮਕੀਆਂ ਦੇ ਪਿੱਛੇ ਹੈ ਕੌਣ ਸੀ, ਕੀ ਕੋਈ ਗ੍ਰਿਫਤਾਰੀ ਹੋਈ, ਕੀ ਦੋਸ਼ੀ ਫੜੇ ਗਏ ਜਾਂ ਹਾਲੇ ਵੀ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਿਆ ਹੈ। ਇੱਕ ਅੱਧੀ ਗ੍ਰਿਫਤਾਰੀ ਹੋਈ ਸੀ ਪਰ ਬਾਅਦ ਦੇ ਵਿੱਚ ਉਸ ਦਾ ਕੀ ਬਣਿਆ, ਉਸ ਤੇ ਕੋਈ ਚਾਰਜ ਸ਼ੀਟ ਦਾਖਲ ਹੋਈ ਹੈ, ਕੋਈ ਇਹਨਾਂ ਮਸਲਿਆਂ ਦੇ ਉੱਤੇ punjabpolice ਨੇ ਨਾ ਪ੍ਰੈਸ ਕਾਨਫਰੰਸ ਕੀਤੀ, ਨਾ ਹੀ ਲੋਕਾਂ ਦੇ ਸਾਹਮਣੇ ਕੋਈ ਤੱਥ ਰੱਖੇ। ਇਸ ਤੋਂ ਥੋੜ੍ਹਾ ਹੋਰ ਪਿੱਛੇ ਜਾਂਦੇ ਹਾਂ ਤਾਂ punjabpolice ਦੇ ਥਾਣਿਆਂ ਦੇ ਉੱਤੇ ਵਾਰ-ਵਾਰ ਗ੍ਰਨੇਡ ਦੇ ਨਾਲ ਹਮਲੇ ਹੋਏ। ਕਈ ਅਜਿਹੀਆਂ ਘਟਨਾਵਾਂ ਇੱਕ ਤੋਂ ਇੱਕ ਬਾਅਦ ਹੋਈਆਂ। ਖਾਸ ਕਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਥਾਣਿਆਂ ਨੂੰ ਇਹਨਾਂ ਹਮਲਿਆਂ ਦਾ ਸ਼ਿਕਾਰ ਬਣਾਇਆ ਗਿਆ, ਨਿਸ਼ਾਨਾ ਬਣਾਇਆ ਗਿਆ। ਪੁਲਿਸ ਵੱਲੋਂ ਜਵਾਬੀ ਕਾਰਵਾਈ ਵੀ ਕੀਤੀ ਗਈ, ਕਈ ਪੁਲਿਸ ਐਨਕਾਊਂਟਰ ਵੀ ਹੋਏ, ਮੁਕਾਬਲੇ ਹੋਏ, ਜਿਨ੍ਹਾਂ ਦੇ ਵਿੱਚ ਕੁਝ ਲੋਕ ਫੜੇ ਗਏ, ਕੁਝ ਲੋਕ ਜ਼ਖਮੀ ਹੋਏ। 2-4 ਨੌਜਵਾਨ ਦੀ ਇਹਨਾਂ ਮੁਕਾਬਲਿਆਂ ਦੇ ਵਿੱਚ ਮੌਤ ਵੀ ਹੋਈ, ਉਹਨਾਂ ਦੀ ਜਾਨ ਵੀ ਚਲੀ ਗਈ। ਉਸ ਦੇ ਉੱਤੇ ਵੀ ਵੱਖਰੀ ਸਿਆਸਤ ਹੋਈ, ਪਰ ਇਹ ਹਮਲੇ ਰੁਕੇ ਨਹੀਂ, ਥਮੇ ਨਹੀਂ। ਹਜੇ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਖਬਰ ਸੁਣਨ ਦੇ ਵਿੱਚ ਮਿਲ ਜਾਂਦੀ ਹੈ। ਔਰ ਇਹਨਾਂ ਗ੍ਰਨੇਡ ਹਮਲਿਆਂ ਦੇ ਨਾਲ ਨਾਲ ਹੀ ਜਦੋਂ ਪੁਲਿਸ ਵੱਲੋਂ ਆਪਣੀ ਕਾਰਵਾਈ ਤੇਜ਼ ਕੀਤੀ ਜਾਂਦੀ ਹੈ, ਇਹਨਾਂ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਜਾਂਦੀ ਹੈ, ਤਾਂ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹਥਿਆਰਾਂ ਦੀ ਜੋ ਰਿਕਵਰੀ ਹੋ ਰਹੀ ਹੈ, ਵੱਡੀ ਮਾਤਰਾ ਦੇ ਵਿੱਚ ਹਥਿਆਰ, ਗ੍ਰਨੇਡ, ਪਿਸਤੌਲਾਂ ਰਿਕਵਰ ਕੀਤੇ ਜਾ ਰਹੇ ਨੇ punjabpolice ਵੱਲੋਂ। ਉਹ ਵੀ ਇਸੇ ਹੀ ਅੰਤਰਰਾਸ਼ਟਰੀ ਸਰਹੱਦ ਤੋਂ ਜੋ ਹਥਿਆਰਾਂ ਦੀ ਸਮਗਲਿੰਗ ਹੋ ਰਹੀ ਹੈ, ਉਸ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਉਹ ਵੀ ਕਿਤੇ ਨਾ ਕਿਤੇ ਸੰਕੇਤ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਸਥਿਤੀ ਨੂੰ ਹੋਰ ਖਰਾਬ ਕਰਨ ਦੇ ਲਈ, ਹੋਰ ਕਾਬੂ ਤੋਂ ਬਾਹਰ ਕਰਨ ਦੇ ਲਈ, ਬੇਕਾਬੂ ਕਰਨ ਦੇ ਲਈ ਹਥਿਆਰ ਭੇਜੇ ਜਾ ਰਹੇ ਨੇ, ਵੱਡੀ ਮਾਤਰਾ ਦੇ ਵਿੱਚ ਭੇਜੇ ਜਾ ਰਹੇ। ਔਰ ਇਹ ਜਿਹੜੀਆਂ ਵੀ ਆਪਾਂ ਵਾਰਦਾਤਾਂ ਦਾ, ਘਟਨਾਵਾਂ ਦਾ ਜ਼ਿਕਰ ਕਰ ਰਹੇ ਹਾਂ, ਉਹ ਬਾਹਰਲੇ ਅਨਸਰਾਂ ਦੁਆਰਾ, isi ਦੁਆਰਾ ਜਾਂ pakistan ਦੁਆਰਾ ਪੰਜਾਬ ਦੇ ਹਾਲਾਤ ਨੂੰ ਵਿਗਾੜਨ ਦੇ ਲਈ ਕੀਤੇ ਜਾ ਰਹੀਆਂ ਕਾਰਵਾਈਆਂ ਨੇ। ਇਸ ਦੇ ਨਾਲ ਜੇ ਤੁਸੀਂ ਪੰਜਾਬ ਦੇ ਘਰੇਲੂ ਹਾਲਾਤਾਂ ਨੂੰ ਵੀ ਜੋੜ ਕੇ ਦੇਖਦੇ ਹੋ ਤਾਂ ਚਿੰਤਾ ਹੋਰ ਵੱਧ ਜਾਂਦੀ ਹੈ। ਪੰਜਾਬ ਦੇ ਵਿੱਚ law&order ਜਾਂ ਕਾਨੂੰਨ ਦੀ ਵਿਵਸਥਾ ਦਾ ਕੀ ਹਾਲ ਹੈ, ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਭਲੀ ਭਾਂਤ ਜ਼ਾਹਿਰ ਹੈ, ਉਸ ਦੇ ਵਿੱਚੋਂ ਵੀ ਕੁਝ ਲੁਕਿਆ ਹੋਇਆ ਨਹੀਂ। ਆਏ ਦਿਨ ਕਿਸੇ ਨਾ ਕਿਸੇ ਦਾ ਕਤਲ ਕਰ ਦੇਣਾ, ਗੋਲੀਆਂ ਮਾਰ ਕੇ ਕਤਲ ਕਰ ਦੇਣਾ, ਫਿਰ ਸ਼ਰੇਆਮ ਉਹਨਾਂ ਕਤਲਾਂ ਦੀ ਜ਼ਿੰਮੇਵਾਰੀ ਲੈਣੀ, ਗੈਂਗਵਾਰ ਦੇ ਨਾਲ ਨਾਲ ਜੋ ਵਪਾਰੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਲੋਕਾਂ ਦੇ ਘਰਾਂ ਦੇ ਗੇਟਾਂ ਦੇ ਉੱਤੇ, ਉਹਨਾਂ ਦੀਆਂ ਗੱਡੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਕਿ ਫਿਰੌਤੀ ਦਿਓ, ਨਹੀਂ ਅਗਲਾ ਨੰਬਰ ਤੁਹਾਡਾ ਆਏਗਾ। ਉਹਨਾਂ ਘਟਨਾਵਾਂ ਦੇ ਵਿੱਚ ਵੀ ਕੋਈ ਕਮੀ ਨਹੀਂ ਆਈ ਹੈ। ਭਾਵੇਂ ਪੁਲਿਸ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਸਥਿਤੀ ਨੂੰ ਕਾਬੂ ਦੇ ਵਿੱਚ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅਸੀਂ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਹੈ, ਕੌਣ ਬੰਦੇ ਨੇ, ਕੀ ਕੰਮ ਕਰ ਰਹੇ ਨੇ। ਕਦੇ-ਕਦੇ ਖਬਰ ਵੀ ਆ ਜਾਂਦੀ ਹੈ ਕਿ ਫਲਾਣਾ gangster ਫੜਿਆ ਗਿਆ, ਇੰਨੇ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ। ਮੁਕਾਬਲਿਆਂ ਦੀਆਂ ਖਬਰਾਂ ਵੀ ਆ ਰਹੀਆਂ ਨੇ, ਲੱਤਾਂ ਵਿੱਚ ਗੋਲੀ ਮਾਰਨ ਦੀਆਂ ਘਟਨਾਵਾਂ ਆਮ ਹੋ ਗਈਆਂ ਨੇ, ਪਰ ਫਿਰ ਵੀ ਇਹ ਹਾਲਾਤ ਸੁਧਰਨ ਦਾ ਨਾਮ ਨਹੀਂ ਲੈ ਰਹੇ, ਬਲਕਿ ਲਗਾਤਾਰ ਵਿਗੜਦੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਰਾਬ ਹੋਣ ਦਾ ਖਦਸ਼ਾ ਜ਼ਰੂਰ ਹੈ, ਕਿਤੇ ਛੇਤੀ ਕੀਤੇ ਇਹ ਹਾਲਾਤ ਸੁਧਰਦੇ ਦਿਖਾਈ ਨਹੀਂ ਦੇ ਰਹੇ। ਸੋ ਬਾਹਰੋਂ ਸਾਨੂੰ ਖਤਰਾ ਹੈ, ਉੱਥੋਂ ਗਤੀਵਿਧੀਆਂ ਵਧੀਆਂ ਹੋਈਆਂ ਨੇ, ਅੰਦਰੋਂ ਸਾਡੇ ਹਾਲਾਤ ਕਾਬੂ ਦੇ ਵਿੱਚ ਨਹੀਂ ਹਨ। ਇਹ gangster ਜਿਹੜੇ ਨੇ ਆਏ ਦਿਨ ਵਾਰਦਾਤਾਂ ਕਰ ਰਹੇ ਨੇ। ਇਸ ਦੇ ਨਾਲ ਜੋ ਸਾਡਾ ਸਮਾਜਿਕ ਤਾਣਾ ਬਾਣਾ ਉਲਝਿਆ ਹੋਇਆ ਹੈ, ਜੋ ਸਾਡੇ ਆਪਸ ਦੇ ਵਿੱਚ ਇਨਟੋਲਰੈਂਸ ਇੰਨੀ ਵੱਧ ਗਈ ਹੈ, ਪੇਸ਼ੈਂਸ ਦੀ ਕਮੀ ਹੈ, ਸਬਰ ਦਾ ਘਾਟਾ ਹੈ, ਉਹਦੇ ਨਾਲ ਵੀ ਕਈ ਵਾਰਦਾਤਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ, ਜਿਸ ਦੇ ਨਾਲ ਇਹੀ ਕਾਨੂੰਨ ਵਿਵਸਥਾ ਹੋਰ ਖਰਾਬ ਹੁੰਦੀ ਦਿਖਾਈ ਦੇ ਰਹੀ ਹੈ। ਸੜਕਾਂ ਤੇ ਆਪਸ ਦੇ ਵਿੱਚ ਟਕਰਾਅ, ਕਿਸੇ ਪਾਰਕਿੰਗ ਨੂੰ ਲੈ ਕੇ ਜਾਂ ਕਿਸੇ ਗੱਡੀ ਅੱਗੇ ਕੱਢਣ ਨੂੰ ਲੈ ਕੇ ਗੋਲੀਆਂ ਚੱਲ ਜਾਂਦੀਆਂ ਨੇ, ਕਿਸੇ ਨਾ ਕਿਸੇ ਦਾ ਕਤਲ ਹੋ ਜਾਂਦਾ ਹੈ। ਆਪਸੀ ਰੰਜਿਸ਼ ਦੇ ਵਿੱਚ 11ਵੀਂ 12ਵੀਂ ਦੇ ਬੱਚੇ ਇੱਕ ਦੂਸਰੇ ਤੇ ਗੋਲੀਆਂ ਚਲਾ ਰਹੇ ਨੇ, 5-10 ਰਾਊਂਡ ਫਾਇਰ ਹੁੰਦੇ ਨੇ, ਕਿਸੇ ਨੂੰ ਜਾਨ ਤੋਂ ਮਾਰ ਦਿੱਤਾ ਜਾਂਦਾ ਹੈ। ਇਹ ਘਟਨਾਵਾਂ ਵੀ ਆਏ ਦਿਨ ਦੇਖਣ ਨੂੰ ਮਿਲ ਰਹੀਆਂ। ਇਸ ਦੇ ਨਾਲ ਕਾਨੂੰਨ ਵਿਵਸਥਾ ਹੋਰ ਖਰਾਬ ਹੋ ਰਹੀ ਹੈ, ਹਾਲਾਤ ਹੋਰ ਚਿੰਤਾਜਨਕ ਹੋ ਰਹੇ ਨੇ। ਔਰ ਜੋ ਪੁਲਿਸ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਸਮਾਜਿਕ ਅੰਦਰੂਨੀ ਆਪਸੀ ਰੰਜਿਸ਼ ਨੂੰ ਜੇ ਆਪਾਂ ਸਾਈਡ ਤੇ ਵੀ ਰੱਖ ਦਈਏ, ਜੋ ਇਸ ਤੋਂ ਪਹਿਲਾਂ gangster ਵਾਲੀਆਂ ਵਾਰਦਾਤਾਂ ਦਾ ਆਪਾਂ ਜ਼ਿਕਰ ਕਰ ਰਹੇ ਸੀ, ਉਹ ਗੈਂਗਸਟਰਾਂ ਦਾ pakistan ਦੀ ISI ਦੇ ਨਾਲ ਮਿਲੇ ਹੋਣਾ ਜਾਂ ਉਹਨਾਂ ਤੋਂ ਸਮਰਥਨ ਮਿਲਣਾ, ਉਹ ਚਿੰਤਾ ਨੂੰ ਹੋਰ ਵਧਾ ਦਿੰਦਾ ਹੈ। ਔਰ ਇਸ ਚਿੰਤਾ ਦੇ ਨਾਲ ਜੋ ਨਸ਼ਿਆਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ, ਜਦੋਂ ਉਹਨਾਂ ਨੂੰ ਜੋੜ ਕੇ ਦੇਖਦੇ ਹਾਂ ਤਾਂ ਚਿੰਤਾ ਕਈ ਗੁਣਾ ਵੱਧ ਜਾਂਦੀ ਹੈ। ਲੰਮੇ ਸਮੇਂ ਤੋਂ ਨਸ਼ਿਆਂ ਦਾ ਜ਼ਿਕਰ ਪੰਜਾਬ ਦੇ ਵਿੱਚ ਹੋ ਰਿਹਾ ਹੈ, ਨਸ਼ੇ ਨਾਲ ਹੋ ਰਹੀਆਂ ਮੌਤਾਂ ਦਾ ਜ਼ਿਕਰ ਹੋ ਰਿਹਾ ਹੈ, ਨੌਜਵਾਨੀ ਦੇ ਹੋ ਰਹੇ ਘਾਣ ਦਾ ਜ਼ਿਕਰ ਹੋ ਰਿਹਾ ਹੈ, ਮੁੰਡਿਆਂ ਦੇ ਨਾਲ ਕੁੜੀਆਂ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਈਆਂ ਨੇ। ਇਹ ਖਬਰਾਂ ਵੀ ਬਹੁਤ ਵਾਰ ਸੁਣੀਆਂ ਨੇ, ਇਸ ਦਾ ਜ਼ਿਕਰ ਵੀ ਬਹੁਤ ਵਾਰ ਸੁਣਿਆ ਹੈ, ਪਰ ਇਹਨਾਂ ਦਾ ਹੱਲ ਕਿਵੇਂ ਕੱਢਿਆ ਜਾਵੇ, ਉਸ ਦੇ ਲਈ ਕੋਈ ਠੋਸ ਰਣਨੀਤੀ ਕਿਸੇ ਵੀ ਸਮੇਂ ਦੀ ਸਰਕਾਰ ਵੱਲੋਂ ਦਿਖਾਈ ਨਹੀਂ ਗਈ। ਠੀਕ ਹੈ, ਮੌਜੂਦਾ ਸਰਕਾਰ ਨੇ ਵੀ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ ਹੈ। ਉਸ ਦੇ ਤਹਿਤ ਜਿਹੜੇ ਨਸ਼ਾ ਸਮਗਲਰ ਨੇ, ਨਸ਼ਾ ਤਸਕਰ ਨੇ, ਉਹਨਾਂ ਦੇ ਘਰ ਢਾਏ ਗਏ ਨੇ, ਇਹ ਸੁਨੇਹਾ ਦੇਣ ਦੇ ਲਈ ਕਿ ਜੇ ਤੁਸੀਂ ਸੋਚਦੇ ਹੋ ਨਸ਼ੇ ਦੀ ਕਮਾਈ ਕਰਕੇ ਤੁਸੀਂ ਆਪਣੀਆਂ ਜਾਇਦਾਦਾਂ ਬਣਾ ਲਓਗੇ, ਅਮੀਰ ਹੋ ਜਾਓਗੇ, ਤਾਂ ਅਜਿਹਾ ਨਹੀਂ ਹੈ। ਸਰਕਾਰ ਦੀ ਅੱਖ ਇਹਨਾਂ ਜਾਇਦਾਦਾਂ ਦੇ ਉੱਤੇ ਹੈ। ਇਹਨਾਂ ਘਰਾਂ ਨੂੰ, ਇਹਨਾਂ ਜਾਇਦਾਦਾਂ ਨੂੰ ਨਸ਼ਟ ਕਰ ਦਿੱਤਾ ਜਾਊਗਾ ਜਾਂ ਇਹਨਾਂ ਨੂੰ ਅਟੈਚ ਕਰ ਦਿੱਤਾ ਜਾਊਗਾ।
ਜਿਹੜੀ ਕਾਲੀ ਕਮਾਈ ਕਰਕੇ ਤੁਸੀਂ ਸੋਚਦੇ ਹੋ ਕਿ ਤੁਸੀਂ ਚੰਗਾ ਜੀਵਨ ਬਤੀਤ ਕਰ ਸਕਦੇ ਹੋ, ਉਹ ਕਿਸੇ ਵੀ ਹਾਲਤ ਦੇ ਵਿੱਚ ਸਟੇਟ ਅਲਾਓ ਨਹੀਂ ਕਰੇਗੀ। ਇਹ ਸੁਨੇਹਾ ਜ਼ਰੂਰ ਦਿੱਤਾ ਗਿਆ ਹੈ, ਪਰ ਉਸ ਸੁਨੇਹੇ ਦਾ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹਰ ਰੋਜ਼ ਅਸੀਂ ਕਿਤੇ ਨਾ ਕਿਤੇ ਨਸ਼ਾ ਰਿਕਵਰੀ ਦੀ ਗੱਲ ਦੇਖਦੇ ਹਾਂ ਔਰ ਉਹ ਵੀ ਥੋੜ੍ਹੀ ਮੋੜੀ ਮਾਤਰਾ ਦੇ ਵਿੱਚ ਨਹੀਂ, ਕਈ ਕਿਲੋਆਂ ਦੇ ਵਿੱਚ ਇਹ ਨਸ਼ਾ ਫੜਿਆ ਜਾਂਦਾ ਹੈ। ਹਜੇ ਕੱਲ੍ਹ ਹੀ 12 ਕਿਲੋ ਹੈਰੋਇਨ ਕਿਸੇ ਡਰੋਨ ਦੇ ਰਾਹੀਂ ਪੰਜਾਬ ਦੇ ਵਿੱਚ ਸੁੱਟੀ ਗਈ ਸੀ, ਉਸ ਦੀ ਰਿਕਵਰੀ ਹੋਈ ਹੈ। ਇਸ ਤਰੀਕੇ ਨਾਲ ਲਗਾਤਾਰ ਚਾਹੇ ਪੁਲਿਸ ਵੱਲੋਂ ਕੋਸ਼ਿਸ਼ ਜਾਰੀ ਹੈ, ਪਰ ਹਾਲਾਤ ਤੇ ਕਾਬੂ ਨਹੀਂ ਪਾਏ ਜਾ ਸਕੇ। ਨਸ਼ਾ ਉਸੇ ਤਰੀਕੇ ਨਾਲ ਹੀ ਨਿਰੰਤਰ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਸ਼ਿਕੰਜੇ ਦੇ ਵਿੱਚ ਜਕੜ ਕੇ ਰੱਖਿਆ ਹੋਇਆ ਹੈ ਉਸਨੇ। ਉਸੇ ਤਰੀਕੇ ਨਾਲ ਮੌਤਾਂ ਹੋ ਰਹੀਆਂ ਨੇ, ਉਸੇ ਤਰੀਕੇ ਦੇ ਨਾਲ ਸਾਡੀ ਨੌਜਵਾਨੀ ਗਰਕ ਹੋ ਰਹੀ। ਜੇ ਇਹਨਾਂ ਮਾੜੇ ਹਾਲਾਤਾਂ ਦੇ ਨਾਲ ਤੁਸੀਂ ਵੱਧ ਰਹੀ ਬੇਰੁਜ਼ਗਾਰੀ, ਮਾੜੇ ਹੁੰਦੇ ਵਿੱਤੀ ਹਾਲਾਤ ਜੋੜ ਦਿਓ, ਕਿਸਾਨਾਂ ਦੇ ਕਰਜ਼ੇ ਦੇ ਹਾਲਾਤ ਜੋੜ ਦਿਓ, ਤਾਂ ਹਾਲਾਤ ਹੋਰ ਖਰਾਬ ਹੁੰਦੇ ਦਿਖਾਈ ਦਿੰਦੇ ਨੇ। ਕਿਸੇ ਪਾਸੇ ਕੋਈ ਬਚਾਅ ਵਾਲਾ ਰਸਤਾ ਦਿਖਾਈ ਨਹੀਂ ਦਿੰਦਾ। ਪਹਿਲਾਂ ਜੋ ਪੰਜਾਬ ਦੇ ਲੋਕਾਂ ਨੂੰ ਇੱਕੋ ਇੱਕ ਰਸਤਾ ਦਿਖਾਈ ਦਿੰਦਾ ਸੀ ਕਿ ਆਪਣੇ ਪੁੱਤਾਂ ਧੀਆਂ ਨੂੰ ਫਟਾਫਟ ਵਿਦੇਸ਼ ਭੇਜ ਦੇਵੋ, ਇੱਥੋਂ ਭੇਜੋ, ਇੱਥੋਂ ਕੱਢੋ, ਬਾਹਰਲੇ ਦੇਸ਼ਾਂ ਦੇ ਵਿੱਚ ਭੇਜੋ ਤਾਂ ਕਿ ਉਹ ਆਪਣੀ ਜ਼ਿੰਦਗੀ ਸਵਾਰ ਸਕਣ, ਆਪਣਾ ਭਵਿੱਖ ਜਿਹੜਾ ਹੈ ਉਹ ਸਵਾਰ ਸਕਣ, ਉਹ ਰਸਤੇ ਵੀ ਲਗਾਤਾਰ ਬੰਦ ਹੁੰਦੇ ਦਿਖਾਈ ਦੇ ਰਹੇ ਨੇ। ਕੈਨੇਡਾ ਦੇ ਵਿੱਚ ਜੋ ਹਾਲ ਨੇ, ਉੱਥੋਂ ਜਹਾਜ਼ ਭਰ ਕੇ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਨਾ ਉੱਥੇ ਵਰਕ ਪਰਮਿਟ ਮਿਲ ਰਹੇ ਨੇ, ਨਾ ਹੀ ਉੱਥੇ PR ਦੇ ਹਾਲਾਤ ਕੋਈ ਚੰਗੇ ਹੋਏ ਨੇ। ਜਿਹੜੇ ਸਟੱਡੀ ਵੀਜ਼ੇ ਦੇ ਚੱਲਦਿਆਂ ਨੌਜਵਾਨ ਭਾਰੀ ਗਿਣਤੀ 'ਚ ਬਾਹਰ ਜਾ ਰਹੇ ਸੀ, ਉਹਨਾਂ ਦੇ ਵਿੱਚ ਵੀ 70-80% ਦੀ ਕਮੀ ਆ ਗਈ ਹੈ। ਵੀਜ਼ੇ ਵੀ ਉਸ ਤਰੀਕੇ ਨਾਲ ਨਹੀਂ ਮਿਲ ਰਹੇ। ਇਹੀ ਹਾਲ ਬਾਕੀ ਦੇਸ਼ਾਂ ਦਾ ਹੈ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਉਹ ਜਰਮਨੀ ਹੋਵੇ, ਚਾਹੇ ਉਹ US ਹੋਵੇ, ਅਮਰੀਕਾ ਹੋਵੇ ਜਾਂ ਇੰਗਲੈਂਡ ਹੋਵੇ, ਉੱਥੇ ਵੀ ਸਖਤੀ ਇਸੇ ਤਰੀਕੇ ਨਾਲ ਲਗਾਤਾਰ ਵਧੀ ਹੋਈ ਹੈ। ਅਮਰੀਕਾ ਤੋਂ ਜਹਾਜ਼ ਭਰ ਕੇ ਵਾਪਸ ਆ ਰਹੇ ਲੋਕ, ਡਿਪੋਰਟ ਹੋ ਰਿਆਂ ਦੀ ਗਿਣਤੀ, ਉਹ ਫਲਾਈਟਾਂ ਦੀ ਗਿਣਤੀ, ਉਹ ਵੀ ਤੁਹਾਡੇ ਸਾਹਮਣੇ ਹੈ। ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਲੱਖਾਂ ਰੁਪਏ ਖਰਚਣ ਤੋਂ ਬਾਅਦ ਵੀ ਵਾਪਸ ਆ ਰਹੇ ਨੇ, ਸਾਰਾ ਕੁਝ ਗਵਾ ਕੇ ਪੰਜਾਬ ਦੇ ਵਿੱਚ ਮੁੜ ਰਹੇ ਨੇ। ਹੁਣ ਇਹ ਜਿਹੜੇ ਮੁੜ ਰਹੇ ਨੌਜਵਾਨ ਨੇ, ਜਿਹੜੇ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਗਏ ਸੀ, ਜਿਨ੍ਹਾਂ ਦੇ ਕੋਲ ਜੋ ਵੀ ਪੂੰਜੀ ਸੀ ਉਹ ਉਹਨਾਂ ਨੇ ਇੱਥੇ ਫਸਾ ਲਈ, ਇੱਥੇ ਖਰਾਬ ਕਰ ਲਈ, ਕੁਝ ਵੀ ਕਹਿ ਲਓ, ਉਹਨਾਂ ਲਈ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਰਸਤੇ ਬਚੇ ਨੇ, ਕੀ ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ ਹੈ, ਉਹ ਆਪਣੀ ਜ਼ਿੰਦਗੀ ਨੂੰ ਪਟੜੀ ਤੇ ਕਿਵੇਂ ਲੈ ਕੇ ਆਉਣਗੇ, ਉਸ ਦੇ ਬਾਰੇ ਵੀ ਸਰਕਾਰਾਂ ਚੁੱਪ ਨੇ। ਕਿਸੇ ਕੋਲ ਕੋਈ ਰਣਨੀਤੀ ਤਿਆਰ ਕੀਤੀ ਹੋਈ ਦਿਖਾਈ ਨਹੀਂ ਦੇ ਰਹੀ। ਗੱਲਾਂ ਭਾਸ਼ਣਾਂ ਦੇ ਵਿੱਚ ਤਾਂ ਸਾਰੇ ਹੀ ਕੁਛ ਨਾ ਕੁਛ ਦੱਸਦੇ ਨੇ, ਪਰ ਜ਼ਮੀਨੀ ਹਕੀਕਤ ਕੀ ਹੈ ਉਹ ਆਪਾਂ ਸਾਰੇ ਜਾਣਦੇ ਹਾਂ।
ਸੋ ਕੁੱਲ ਮਿਲਾ ਕੇ ਹਾਲਾਤ ਅਜਿਹੇ ਨੇ ਕਿ ਨਾ ਤਾਂ ਸੂਬੇ ਦੀ ਕਾਨੂੰਨ ਵਿਵਸਥਾ ਚੰਗੀ ਹੈ, ਜਿਹੜਾ ਕੋਈ ਰਸਤਾ ਪੰਜਾਬੀਆਂ ਨੇ ਲੱਭਿਆ ਹੋਇਆ ਸੀ ਕਿ ਬੱਚਿਆਂ ਨੂੰ ਬਾਹਰ ਭੇਜ ਕੇ ਅਸੀਂ ਸੁਰਖਰੂ ਹੋ ਸਕਦੇ ਹਾਂ, ਉਹ ਰਸਤੇ ਬੰਦ ਹੁੰਦੇ ਜਾ ਰਹੇ ਨੇ। pakistan ਤੋਂ ਲਗਾਤਾਰ ਥ੍ਰੈਟ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਉਹਨਾਂ ਵੱਲੋਂ ਹਥਿਆਰ ਭੇਜਣ ਦੀਆਂ ਕੋਸ਼ਿਸ਼ਾਂ, ਨਸ਼ਾ ਭੇਜਣ ਦੀਆਂ ਕੋਸ਼ਿਸ਼ਾਂ ਤੇ ਹੁਣ ਇਸ ਤਰੀਕੇ ਨਾਲ ਘੁਸਪੈਠੀਏ ਭੇਜਣ ਜਾਂ ਅੱਤਵਾਦੀਆਂ ਨੂੰ ਭੇਜ ਕੇ ਹਮਲੇ ਕਰਾਉਣ ਦੀਆਂ ਕੋਸ਼ਿਸ਼ਾਂ, ਉਹਨਾਂ ਦੇ ਵਿੱਚ ਲਗਾਤਾਰ ਤੇਜ਼ੀ ਆ ਰਹੀ ਹੈ। ਖਤਰਾ ਚਾਰੇ ਪਾਸਿਓਂ ਮੰਡਰਾ ਰਿਹਾ ਹੈ, ਖਤਰਾ ਵੱਧ ਰਿਹਾ ਹੈ ਤੇ ਉਸ ਦੇ ਨਾਲ ਜਿਹੜੇ ਸੂਬੇ ਦੇ ਵਿੱਤੀ ਹਾਲਾਤ ਨੇ ਉਹ ਵੀ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਭਾਵੇਂ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਅਸੀਂ GST collection ਵਧਾ ਲਈ, ਸਾਡੀ ਐਕਸਾਈਜ਼ ਦੀ ਕਲੈਕਸ਼ਨ ਵਧ ਗਈ ਹੈ, ਅਸੀਂ ਕਮਾਈ ਦੇ ਜ਼ਰੀਏ ਵਧਾ ਰਹੇ ਹਾਂ, ਪਰ ਉਸ ਦੇ ਨਾਲ ਕਰਜ਼ੇ ਦੀ ਪੰਡ ਵੀ ਲਗਾਤਾਰ ਉਨੀ ਹੀ ਭਾਰੀ ਹੁੰਦੀ ਜਾ ਰਹੀ ਹੈ। ਜਿਸ ਦਰ ਦੇ ਉੱਤੇ ਇਹ ਕਮਾਈ ਵਧ ਰਹੀ ਹੈ, ਉਸ ਤੋਂ ਕਿਤੇ ਜ਼ਿਆਦਾ ਤੇਜ਼ੀ ਨਾਲ ਸਾਡਾ ਕਰਜ਼ਾ ਵਧ ਰਿਹਾ ਹੈ। ਇਹ ਸੱਚਾਈ ਵੀ ਸਾਰਿਆਂ ਦੇ ਸਾਹਮਣੇ ਹੈ। ਲੇਕਿਨ ਇਹਨਾਂ ਸਮੱਸਿਆ ਤੇ ਕਾਬੂ ਪਾਉਣ ਲਈ ਕੋਈ ਵੀ ਰਸਤਾ, ਕੋਈ ਵੀ ਹੱਲ ਪੰਜਾਬੀਆਂ ਦੇ ਸਾਹਮਣੇ ਦਿਖਾਈ ਨਹੀਂ ਦੇ ਰਿਹਾ। ਜੋ ਸਿਆਸੀ ਆਗੂ ਹਨ, ਜੋ ਸਿਆਸੀ ਪਾਰਟੀਆਂ ਹਨ, ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਵੀ ਇਹ ਮਾਦਾ ਨਹੀਂ ਲੱਗਦਾ ਕਿ ਉਹ ਇਹਨਾਂ ਹਾਲਾਤਾਂ ਦੇ ਉੱਤੇ ਕਾਬੂ ਪਾਉਣ ਦਾ ਦਮ ਰੱਖਦੀਆਂ। ਜਿਸ ਤਰੀਕੇ ਦੀ ਸਿਆਸਤ ਹੋ ਰਹੀ ਹੈ, ਉਸ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਲਾਉਣੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀ ਕਰਨੀ, ਛਿੱਟਾਕਸ਼ੀ ਕਰਨੀ, ਇਸੇ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ। ਇਸ ਤੋਂ ਅੱਗੇ ਪਿੱਛੇ ਕੁਛ ਨਹੀਂ। ਕਿਸੇ ਕੋਲ ਕੋਈ ਰੋਡ ਮੈਪ ਨਹੀਂ ਹੈ, ਕਿਸੇ ਕੋਲ ਕੋਈ ਇਸ ਤਰ੍ਹਾਂ ਦਾ ਰਸਤਾ ਨਹੀਂ ਹੈ ਕਿ ਕਿਸ ਤਰੀਕੇ ਨਾਲ ਪੰਜਾਬ ਨੂੰ ਅਸੀਂ ਵਾਪਸ ਟਰੈਕ ਤੇ ਲੈ ਕੇ ਆ ਰਹੇ ਹਾਂ ਜਾਂ ਆ ਸਕਦੇ ਹਾਂ, ਜਾਂ ਇਹ ਰੋਡ ਮੈਪ ਦੇ ਵਿੱਚ ਇੰਨੇ ਸਾਲ ਦੇ ਵਿੱਚ ਆਹ ਆਹ ਕਦਮ ਚੱਕ ਕੇ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਿਆ ਜਾ ਸਕਦਾ ਹੈ। ਇਸ ਤਰ੍ਹਾਂ ਦੀ ਗੱਲ ਸਿਆਸਤ ਦੇ ਵਿੱਚ ਹੋ ਹੀ ਨਹੀਂ ਰਹੀ ਹੈ, ਬਲਕਿ ਉਸ ਦੀ ਜਗ੍ਹਾ ਧਾਰਮਿਕ ਮੁੱਦੇ ਸਾਹਮਣੇ ਲਿਆ ਕੇ ਲੋਕਾਂ ਦੇ ਜਜ਼ਬਾਤਾਂ ਨੂੰ ਜ਼ਰੂਰ ਭੜਕਾਇਆ ਜਾ ਰਿਹਾ ਹੈ। ਇਹਨਾਂ ਢੰਗ ਤਰੀਕਿਆਂ ਦੇ ਨਾਲ ਹੀ ਵੋਟਾਂ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ 2027 ਦੇ ਵਿੱਚ ਆਪਣੀ ਸਰਕਾਰ ਬਣਾਈ ਜਾ ਸਕੇ। ਕਿਸੇ ਤਰੀਕੇ ਨਾਲ ਹਾਲਾਤਾਂ ਨੂੰ ਕਾਬੂ ਕਿਵੇਂ ਕੀਤਾ ਜਾ ਸਕਦਾ ਹੈ, ਪੰਜਾਬ ਦਾ ਭਵਿੱਖ ਬਿਹਤਰ ਕਿਵੇਂ ਕੀਤਾ ਜਾ ਸਕਦਾ ਹੈ, ਉਸ ਦੀ ਗੱਲ ਕੋਈ ਵੀ ਸਿਆਸੀ ਪਾਰਟੀ ਜਾਂ ਕੋਈ ਵੀ ਸਿਆਸੀ ਆਗੂ ਨਹੀਂ ਕਰ ਰਿਹਾ। ਹਰ ਇੱਕ ਬੰਦਾ ਦਾਅਵੇ ਵੱਡੇ ਵੱਡੇ ਕਰਦਾ ਹੈ, ਪੰਜਾਬ ਦੇ ਲਈ ਜਿਉਣ ਮਰਨ ਦੀਆਂ ਸੌਹਾਂ ਖਾਂਦਾ ਹੈ, ਨਾਅਰੇ ਮਾਰਦਾ ਹੈ, ਨਵੇਂ ਨਵੇਂ ਨਾਅਰੇ ਦਿੱਤੇ ਜਾਂਦੇ ਹਨ, ਪਰ ਪ੍ਰੋਗਰਾਮ ਕੀ ਹੈ, ਵਿਜ਼ਨ ਕੀ ਹੈ, ਤੁਹਾਡੀ ਦੂਰ ਅੰਦੇਸ਼ੀ ਕੀ ਕਹਿੰਦੀ ਹੈ, ਉਸ ਦੀ ਗੱਲ ਕੋਈ ਨਹੀਂ ਕਰਦਾ। ਹਾਲਾਤਾਂ ਤੇ ਕਾਬੂ ਪਾਇਆ ਕਿਵੇਂ ਜਾਊਗਾ, ਉਸ ਦੀ ਗੱਲ ਵੀ ਕੋਈ ਨਹੀਂ ਕਰਦਾ। ਉਹੀ ਪੁਲਿਸ ਹੈ, ਕਦੇ ਨਵੀਂ ਸਿੱਟ ਬਣ ਜਾਂਦੀ ਹੈ, ਕਦੇ ਨਵੀਂ ਟਾਸਕ ਫੋਰਸ ਬਣ ਜਾਂਦੀ ਹੈ, ਕਦੇ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਛੇੜ ਦਿੱਤਾ ਜਾਂਦਾ ਹੈ, ਪਰ ਨਤੀਜਾ ਉਹੀ ਦਾ ਉਹੀ, ਹਾਲਾਤ ਉਹੀ ਦੇ ਉਹੀ।
ਸੋ ਸਾਲ ਇੱਕ ਹੋਰ ਬੀਤਣ ਦੇ ਕਿਨਾਰੇ ਹੈ, ਕੁਝ ਦਿਨਾਂ ਦਾ ਵਕਫਾ ਰਹਿ ਗਿਆ ਹੈ, ਨਵੇਂ ਸਾਲ ਦੀ ਆਮਦ ਹੋਏਗੀ, ਨਵੇਂ ਸਾਲ ਦੇ ਜਸ਼ਨ ਵੀ ਮਨਾਏ ਜਾਣਗੇ। ਹੋ ਸਕਦਾ ਹੈ ਉਸ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਦੇ ਦੌਰ ਦੇ ਵਿੱਚ ਹੀ ਕੋਈ ਨਾ ਕੋਈ ਹੋਰ ਇਸ ਤਰ੍ਹਾਂ ਦੀ ਅਹਿਮ ਘਟਨਾ ਵਾਪਰੇ ਜਿਸ ਦੇ ਨਾਲ ਸਾਡੀ ਚਿੰਤਾ ਹੋਰ ਵਧੇ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਠੀਕ ਹੁੰਦਾ, ਕੁਝ ਚੰਗਾ ਹੁੰਦਾ, ਉਹ ਸਾਨੂੰ ਦਿਖਾਈ ਨਹੀਂ ਦੇ ਰਿਹਾ ਹੈ। ਅਜਿਹੇ ਹਾਲਾਤ ਲੱਗ ਨਹੀਂ ਰਹੇ ਹਨ ਕਿ ਬਹੁਤ ਛੇਤੀ ਪੰਜਾਬ ਨੂੰ ਕੋਈ ਚੰਗੀ ਖਬਰ ਸੁਣਨ ਨੂੰ ਮਿਲੇ। ਔਰ ਇਸ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਜ਼ਿੰਮਾ ਸਾਡੇ ਵਰਗੇ ਲੋਕਾਂ ਨੂੰ ਵੀ ਲੈਣਾ ਚਾਹੀਦਾ ਹੈ, ਸਾਡੇ ਸਮਾਜ ਨੂੰ ਵੀ ਲੈਣਾ ਚਾਹੀਦਾ ਹੈ, ਜੋ ਜਿਹੜੇ ਪ੍ਰਸ਼ਨ ਪੁੱਛਣੇ ਚਾਹੀਦੇ ਹਨ, ਜੋ ਸਵਾਲ ਕਰਨੇ ਚਾਹੀਦੇ ਹਨ, ਉਹ ਸਵਾਲ ਨਾ ਕਰਦੇ ਹਨ, ਨਾ ਕਿਸੇ ਹੋਰ ਨੂੰ ਕਰਨ ਦਿੰਦੇ ਨੇ। ਉਹ ਇਹਨਾਂ ਸਿਆਸੀ ਪਾਰਟੀ ਦੀਆਂ ਲੀਹਾਂ ਉੱਤੇ ਹੀ ਇਹਨਾਂ ਜਜ਼ਬਾਤਾਂ ਨੂੰ ਭੜਕਾਉਣ ਦਾ ਹੀ ਕੰਮ ਕਰਦੇ ਨੇ। ਉਹ ਵੀ ਬਾਰ-ਬਾਰ ਧਾਰਮਿਕ ਮੁੱਦਿਆਂ ਦੇ ਉੱਤੇ ਹੀ ਡਿਸਕਸ਼ਨ ਕਰਦੇ ਨੇ, ਉਹਨਾਂ ਤੇ ਹੀ ਚਰਚਾਵਾਂ ਕਰਦੇ ਨੇ, ਜਾਂ ਫਿਰ ਸਰਕਾਰ ਨੂੰ ਜਾਂ ਇੱਕ ਕਿਸੇ ਵਿਰੋਧੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਕੇ ਉਹਨਾਂ ਦੇ ਉੱਤੇ ਹੀ ਸਵਾਲ ਖੜ੍ਹੇ ਕਰਦੇ ਨੇ। ਸਾਰਿਆਂ ਨੂੰ ਕਟਹਿਰੇ ਦੇ ਵਿੱਚ ਨਹੀਂ ਖੜ੍ਹਾ ਕਰਦੇ, ਸਾਰਿਆਂ ਤੋਂ ਉਹਨਾਂ ਦੀਆਂ ਨਾਕਾਮੀਆਂ ਬਾਰੇ ਗੱਲ ਨਹੀਂ ਕਰਦੇ। ਉਹ ਸਿਰਫ ਕਿਸੇ ਨਾ ਕਿਸੇ ਇੱਕ ਆਗੂ ਨੂੰ, ਕਿਸੇ ਨਾ ਕਿਸੇ ਇੱਕ ਪਾਰਟੀ ਨੂੰ ਫੜ ਕੇ ਉਹਨਾਂ ਦਾ ਪੱਖ ਪੂਰਦੇ ਜ਼ਿਆਦਾ ਦਿਖਾਈ ਦੇ ਰਹੇ ਹਨ। ਦਾਅਵਾ ਇਹ ਸਾਰੇ ਲੋਕ ਵੀ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਲੋਕਾਂ ਲਈ ਲੜਨ ਦਾ ਕਰਦੇ ਨੇ, ਪਰ ਅਸਲ ਦੇ ਵਿੱਚ ਚਿਹਰੇ ਇਹਨਾਂ ਦੇ ਵੀ ਕਿਤੇ ਨਾ ਕਿਤੇ ਦੋਗਲੇ ਨੇ। ਇਹਨਾਂ ਦੇ ਉੱਤੇ ਵੀ, ਇਹਨਾਂ ਦੀਆਂ ਨੀਤਾਂ ਦੇ ਉੱਤੇ ਵੀ ਸਵਾਲ ਖੜ੍ਹੇ ਹੁੰਦੇ ਰਹਿੰਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੋਈ ਬਹੁਤੀ ਜਲਦੀ ਠੀਕ ਹੁੰਦੇ ਦਿਖਾਈ ਨਹੀਂ ਦੇ ਰਹੇ। ਸਗੋਂ ਜਿਸ ਤਰੀਕੇ ਦੀ ਸਿਆਸਤ ਹੋ ਰਹੀ ਹੈ, ਇਹ ਉਮੀਦ ਜ਼ਰੂਰ ਕੀਤੀ ਜਾ ਸਕਦੀ ਹੈ ਕਿ ਹਾਲਾਤ ਹੋਰ ਵਿਗੜਨ, ਹੋਰ ਨਿਘਾਰ ਦੇ ਪਾਸੇ ਪੰਜਾਬ ਨੂੰ ਜਾਵੇ। ਲੇਕਿਨ ਇੱਥੇ ਹੀ ਇਹ ਉਮੀਦ ਕਰਦੇ ਹਾਂ ਕਿ ਲੋਕ ਜਾਗਰੂਕ ਹੋਣਗੇ, ਲੋਕ ਇਹਨਾਂ ਚਾਲਾਂ ਨੂੰ ਸਮਝਣਗੇ, ਇਹਨਾਂ ਸਿਆਸੀ ਪੈਂਤੜੇਬਾਜ਼ੀ ਤੋਂ ਉੱਪਰ ਉੱਠ ਕੇ ਜੋ ਉਹਨਾਂ ਨੂੰ ਵਰਗਲਾਉਣ ਦੀ ਨਿੱਤ ਕੋਸ਼ਿਸ਼ ਹੋ ਰਹੀ ਹੈ, ਧਰਮ ਦੇ ਨਾਮ ਦੇ ਉੱਤੇ, ਜਾਤ ਦੇ ਨਾਮ ਦੇ ਉੱਤੇ ਉਹਨਾਂ ਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਚਾਲਾਂ ਤੋਂ ਸੁਚੇਤ ਰਹਿ ਕੇ ਆਪਣੇ ਭਵਿੱਖ ਨੂੰ, ਆਪਣੇ ਬੱਚਿਆਂ ਦੇ ਭਵਿੱਖ ਨੂੰ ਕਿਵੇਂ ਬਿਹਤਰ ਕੀਤਾ ਜਾ ਸਕਦਾ ਹੈ, ਉਸ ਦੇ ਬਾਰੇ ਜ਼ਰੂਰ ਸੋਚਣਗੇ, ਉਸ ਦੇ ਬਾਰੇ ਜ਼ਰੂਰ ਧਿਆਨ ਦੇਣਗੇ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।